ਇਹ ਗੱਲ ਬਿਲਕੁਲ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਨੇ ਵੀ ਇਹ ਵਰਡਿਕਟ ਦਿੱਤੀ ਆ। ਅਸੀਂ ਵੀ 2 ਦਿਨ ਪਹਿਲਾਂ ਕਿਹਾ ਸੀ ਵੀ ਇਹ ਕੁਦਰਤੀ ਆਫਤ ਦੇ ਨਾਲ ਨਾਲ ਮੈਨ ਮੇਡ ਕਲੈਮਟੀ ਜ਼ਿਆਦਾ, ਇਹ ਮਨੁੱਖਤਾ ਦੀ ਬਣਾਈ ਜਿਹੜੀ ਆਫਤ ਆ ਉਹ ਜ਼ਿਆਦਾ, ਕਿਉਂਕਿ ਜੇ ਕਿਤੇ ਸਹੀ ਮਾਇਨੇ ਵਿੱਚ ਘੱਗਰ ਨੂੰ ਠੀਕ ਤਰੀਕੇ ਨਾਲ ਚੈਨਲਾਈਜ਼ ਕੀਤਾ ਹੁੰਦਾ, ਜਿਹੜਾ 97 ਦੇ ਵਿੱਚ ਅਸੀਂ ਪ੍ਰੋਜੈਕਟ ਬਣਾਇਆ ਸੀ, 136 ਕਰੋੜ ਖਰਚ ਵੀ ਕਰਤਾ ਸੀ ਮਕਰੌੜ ਸਾਹਿਬ ਤੱਕ ਖਨੌਰੀ ਤੋਂ, ਜੇ ਹਰਿਆਣੇ ਦੇ ਵੱਲੋਂ CWC ਵਿੱਚ ਪਾਈ ਅਰਜ਼ੀ ਨੂੰ ਚੁਕਵਾਇਆ ਜਾਂਦਾ, ਪੰਜਾਬ ਦੇ ਇਸ ਖਿੱਤੇ ਦੇ 4 ਮੁੱਖ ਮੰਤਰੀ ਰਹੇ, ਕਿਸੇ ਨੇ ਸੁਹਿਰਦਤਾ ਦੇ ਨਾਲ ਇਹਦਾ ਯਤਨ ਹੀ ਨਹੀਂ ਕੀਤਾ। ਅੱਜ ਇਹ ਦੁੱਖ ਨਾ ਝੱਲਣਾ ਪੈਂਦਾ ਮੈਂ ਸਮਝਦਾ, ਕਿਉਂਕਿ ਘੱਗਰ ਨੂੰ ਡਾਫ ਲੱਗੀ ਸਰਾਲੇ ਕੋਲ ਜਾ ਕੇ ਉਹਨੇ SYL ਤੋੜਤੀ, 25 ਦਰਾ ਤੋੜਤਾ, ਨਰਵਾਣਾ ਬ੍ਰਾਂਚ ਤੋੜਤੀ, ਸਾਰੀਆਂ ਟੁੱਟ ਕੇ ਫੇਰ ਉਹਨਾਂ ਨੇ ਧੱਕਾ ਮਾਰਿਆ ਇਹ ਹਰਿਆਣੇ ਦੇ ਨਹਿਰਾਂ ਦੇ ਉਹਨਾਂ ਨੇ ਗੇਟ ਖੋਲ੍ਹਤੇ। ਅੱਜ ਉਹਦੇ ਕਰਕੇ ਪਾਣੀ ਜਿਹੜਾ ਹੈ ਜਨਸੂਹੀ ਹੈੱਡ ਦੇ ਕੋਲੋਂ ਅੱਜ ਮੋਹਲਗੜ੍ਹ ਦੇ ਵਿੱਚ ਤੇ ਸਾਡੇ ਹੋਰ ਸਾਰੇ ਪਿੰਡਾਂ ਦੇ ਵਿੱਚ ਫੈਲਿਆ ਹੋਇਆ। ਔਰ ਖਾਸ ਤੌਰ ਤੇ ਮੈਂ ਡਿਪਟੀ ਕਮਿਸ਼ਨਰ ਪਟਿਆਲੇ ਨੂੰ ਵੀ SDM ਨੂੰ ਕਿਹਾ ਕਿ ਉਹਨਾਂ ਨੂੰ ਲੈ ਕੇ ਇਹ ਗੇਟ ਜਿਹੜੇ ਨੇ ਬੰਦ ਕਰਵਾਏ ਜਾਣ। CM ਹਰਿਆਣੇ ਨਾਲ ਵੀ ਗੱਲ ਕਰ ਰਹੇ ਹਾਂ, ਰਾਬਤਾ ਕਾਇਮ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਲੋਕਾਂ ਨੂੰ ਬਚਾਉਣ ਲਈ ਸਾਨੂੰ ਨਾ ਮਾਰੋ ਤੇ ਪਾਣੀ ਜੇ ਛੱਡਣਾ ਤਾਂ ਥੋੜਾ ਥੋੜਾ ਕਰਕੇ ਛੱਡੋ ਤਾਂ ਕਿ ਇੱਧਰ ਬੰਨ ਨਾ ਟੁੱਟ ਜੇ। ਬੰਨ ਟੁੱਟਣ ਦੇ ਕਿਨਾਰੇ ਖੜਾ, ਪਰ ਬੜੀ ਨਾਜ਼ੁਕ ਸਥਿਤੀ ਆ, ਸਾਰਾ ਪਿੰਡ ਦੇ ਇਲਾਕੇ ਦੇ ਲੋਕ ਖੜੇ ਨੇ। ਔਰ ਇੱਕ ਵਾਰੀ ਫੇਰ ਅਸੀਂ ਮੁੱਖ ਮੰਤਰੀ ਹਰਿਆਣਾ ਨੂੰ ਬੇਨਤੀ ਕਰਾਂਗੇ ਕਿ ਉਹ ਗੇਟ ਜਿਹੜੇ ਚਾਰੇ ਖੋਲ੍ਹੇ ਨੇ ਉਹਨਾਂ ਦੇ ਵਿੱਚੋਂ ਘੱਟੋ ਘੱਟ 2 ਗੇਟ ਬੰਦ ਕਰਾਉਣ ਤਾਂ ਕਿ ਇਹ ਏਰੀਏ ਨੂੰ ਬਚਾਇਆ ਜਾ ਸਕੇ ਇਸ ਮਾਰ ਤੋਂ। ਜਿਹੜੀ ਮਾਰ ਮੈਂ ਕਹਿ ਸਕਦਾ ਮੈਨ ਮੇਡ ਮਾਰ ਆ, ਕੁਦਰਤੀ ਮਾਰ ਤਾਂ ਹੈ ਹੀ ਹੈ ਸਾਰੇ ਪੰਜਾਬ ਦੇ ਵਿੱਚ, ਪਰ ਇਹ ਤਾਂ ਆਪਣੀ ਬਣਾਈ ਮਾਰ ਝੱਲ ਰਿਹਾ, ਖਾਸ ਤੌਰ ਤੇ ਸਨੌਰ ਤੇ ਘਨੌਰ ਹਲਕਾ। ਜਲਦੀ ਤੋਂ ਜਲਦੀ ਗਿਰਦੌਰੀਆਂ ਕਰਕੇ ਔਰ ਇਹਦੀ ਰਿਪੋਰਟ ਕੇਂਦਰ ਨੂੰ ਭੇਜਣ। 2023 ਦੇ ਵਿੱਚ ਵੀ ਨੁਕਸਾਨ ਹੋਇਆ, 5 ਰੁਪਏ ਪੰਜਾਬ ਸਰਕਾਰ ਖਰਚ ਨਹੀਂ ਸਕੀ, ਕਿਉਂਕਿ ਜਿਹੜੇ ਨੋਰਮਸ ਅਡਾਪਟ ਕਰਨੇ ਹੁੰਦੇ ਆ ਡਿਜ਼ਾਸਟਰ ਮੈਨੇਜਮੈਂਟ ਦੇ, ਉਹ ਪੰਜਾਬ ਸਰਕਾਰ ਕਰ ਹੀ ਨਹੀਂ ਸਕੀ। ਗਾਲਾਂ ਕੱਢੀ ਗਏ, ਚਿੱਠੀਆਂ ਪਾਈ ਗਏ, ਬਿਆਨ ਦੇਈ ਗਏ, ਕਿਸੇ ਅਧਿਕਾਰੀ ਨੇ, ਕਿਸੇ ਵਜ਼ੀਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਆਪ ਦਿੱਲੀ ਜਾ ਕੇ ਆਪਣੀ ਸਥਿਤੀ ਤੋਂ ਜਾਣੂ ਨਹੀਂ ਕਰਾਇਆ। ਅੱਜ ਵੀ ਜੇ ਜਲਦੀ ਤੋਂ ਜਲਦੀ ਜਾਣੂ ਨਾ ਕਰਾਇਆ ਤਾਂ ਕੇਂਦਰ ਦੀਆਂ ਟੀਮਾਂ ਨੇ ਆਉਣਾ ਨਹੀਂ। ਜੇ ਕੇਂਦਰ ਦੀਆਂ ਟੀਮਾਂ ਨੇ ਆਉਣਾ ਨਹੀਂ, ਅਸੈਸਮੈਂਟ ਕਰਨੀ ਨਹੀਂ, ਤਾਂ ਅਸੀਂ ਡਿਜ਼ਾਸਟਰ ਮੈਨੇਜਮੈਂਟ ਦਾ ਭਾਵੇਂ 60,000 ਕਰੋੜ ਰੁਪਈਆ ਇਹਨਾਂ ਕੋਲ ਪਿਆ, ਉਹਦੇ 'ਚ ਦਵਾਨੀ ਨਹੀਂ ਖਰਚ ਸਕਦੇ। ਜੇ ਪੈਸਾ ਖਰਚਣਾ ਤਾਂ ਘੱਟੋ ਘੱਟ ਤੁਰੰਤ ਰਿਪੋਰਟ ਪ੍ਰੀਲਿਮਿਨਰੀ ਦਿੱਲੀ ਨੂੰ ਭੇਜਣ ਤੇ ਫੇਰ ਅਸੈਸਮੈਂਟ ਕਰੀ ਜਾਊਗੀ, ਟੀਮਾਂ ਆਉਣਗੀਆਂ ਤਾਂ ਕੁਦਰਤੀ ਆਫਤ ਡਿਕਲੇਅਰ ਕਰਕੇ ਡਿਜ਼ਾਸਟਰ ਮੈਨੇਜਮੈਂਟ ਤੋਂ ਅਸੀਂ ਖਰਚ ਜੋਗੇ ਹੋਵਾਂਗੇ। ਪੰਜਾਬ ਦੀ ਗਵਰਨਮੈਂਟ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਉਹ ਪਿਛਲੇ ਸਾਲ ਵਾਂਗ ਤੇ 2023 ਵਾਲੀ ਗਲਤੀ ਨਾ ਕਰਨ। 2023 ਵਾਲੀ ਜੇ ਗਲਤੀ ਕੀਤੀ ਤਾਂ ਪੰਜਾਬ ਦੇ ਲੋਕ ਹੁਣ ਮਾਫ ਨਹੀਂ ਕਰਨਗੇ। ਅੱਕੇ ਪਏ ਆ, ਤੰਗ ਆਏ ਪਏ ਆ ਲੋਕ, ਔਰ ਹੁਣ ਤਾਂ ਇੱਕ ਕਿਸਮ ਦਾ ਘਰਾਂ ਚੋਂ ਨਿਕਲੇ ਖੜੇ ਨੇ ਜੇ ਬਾਰ-ਬਾਰ ਸਰਕਾਰ ਨੇ ਗਲਤੀ ਦੁਹਰਾਈ। ਕਿਉਂਕਿ ਵੈਸੇ ਤਾਂ ਪੰਜਾਬ ਇੱਕ ਐਸਾ ਸੂਬਾ ਹਿੰਦੁਸਤਾਨ 'ਚ ਜਿਹਨੂੰ ਖੇਤੀ ਸੈਕਟਰ ਇੰਸ਼ੋਰੈਂਸ ਦੇ ਵਿੱਚ ਆਉਂਦਾ ਹੀ ਨਹੀਂ। ਹਰ ਸੂਬੇ ਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਖੇਤੀ ਨੂੰ ਇੰਸ਼ੋਰੈਂਸ ਲਿਆ, ਇਕੱਲਾ ਪੰਜਾਬ ਆ ਜਿਹੜਾ ਨਹੀਂ ਆਉਂਦਾ। ਪੰਜਾਬ ਸਰਕਾਰ ਜਾਂ ਤਾਂ ਕੇਂਦਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਸ਼ਾਮਲ ਹੋਵੇ ਆਪਣੀਆਂ ਸ਼ਰਤਾਂ ਬਣਾ ਕੇ, ਜਾਂ ਫਿਰ ਆਪਣੀ ਖੇਤੀ ਨੀਤੀ ਤਿਆਰ ਕਰੇ, ਕ੍ਰੌਪ ਇੰਸ਼ੋਰੈਂਸ ਪਾਲਿਸੀ ਬਣਾਵੇ ਔਰ ਉਹਦੇ 'ਚ ਕਿਸਾਨਾਂ ਤੋਂ ਨਾ ਕੋਈ ਕਿਸ਼ਤ ਲਈ ਜਾਵੇ, ਮੰਡੀ ਬੋਰਡ ਕਿਸ਼ਤ ਭਰੇ ਔਰ ਆਪਣੀ ਇੱਕ ਠੋਸ ਕ੍ਰੌਪ ਇੰਸ਼ੋਰੈਂਸ ਪਾਲਿਸੀ ਲੈ ਕੇ ਆਵੇ ਤਾਂ ਕਿ ਲੋਕਾਂ ਦੇ ਜਿਹੜਾ ਖਰਾਬਾ ਹੋਇਆ, ਹੁਣ 15,000 ਰੁਪਏ ਦਾ ਤਾਂ ਤੇਲ ਬਲ ਜਾਂਦਾ, ਲੁਆਈ ਦੇ ਪੈਸੇ ਖਰਚ ਹੋ ਜਾਂਦੇ ਆ, ਖਾਦਾਂ ਲੱਗ ਜਾਂਦੀਆਂ, 15,000 ਨਾਲ ਕੀ ਬਣਦਾ? ਉਹ ਵੀ 33% ਤੋਂ ਉੱਪਰ ਜੇ ਖਰਾਬਾ ਹੋਵੇ ਤਾਂ ਦੇਣਗੇ। ਇਹ ਜੇ ਜ਼ਮੀਨਾਂ ਪੱਧਰੀਆਂ ਕਰਨੀਆਂ, ਟਿਊਬਵੈੱਲ ਬੰਦ ਹੋ ਗਏ, ਪਸ਼ੂ ਮਰ ਗਏ, ਘਰ ਢਹਿ ਗਏ, 80-80 ਹਜ਼ਾਰ ਰੁਪਏ ਦੀ ਇੱਕ ਏਕੜ ਦੀ ਫਸਲ ਤਬਾਹ ਹੋ ਗਈ। ਇਹ ਡਿਜ਼ਾਸਟਰ ਮੈਨੇਜਮੈਂਟ ਫੰਡਾਂ ਵਿੱਚੋਂ ਖਰਚ ਕਰਕੇ ਭਰਪਾਈ ਹੋ ਸਕਦੀ ਹੈ ਜਾਂ ਵਿਸ਼ੇਸ਼ ਪੈਕੇਜ। ਕੱਲ ਕੇਂਦਰੀ ਵਜ਼ੀਰ ਆਏ ਸੀ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਮਿਲੇ ਤੱਕ ਨਹੀਂ। ਜੇ ਕੇਂਦਰੀ ਵਜ਼ੀਰ ਪੰਜਾਬ 'ਚ ਆਇਆ ਹੋਵੇ ਤੇ ਮੁੱਖ ਮੰਤਰੀ ਮਿਲੇ ਹੀ ਨਾ, ਤਾਂ ਫਿਰ ਕੀ ਐਡੀ ਵੱਡੀ ਅਣਗਹਿਲੀ ਹੋਰ ਕੀ ਹੋ ਸਕਦੀ ਆ? ਜੇ ਇੱਥੇ ਨਹੀਂ ਮਿਲੇ ਤਾਂ ਦਿੱਲੀ ਜਾ ਕੇ ਮਿਲਣ, ਤਾਂ ਵਿਸ਼ੇਸ਼ ਪੈਕੇਜ ਦੇਣਗੇ ਦਿੱਲੀ ਵਾਲੇ। ਦਿੱਲੀ ਵਾਲੇ ਸੌਖਾ ਤਾਂ ਦੇਣ ਨਹੀਂ ਲੱਗੇ। ਸੋ ਇਹਦੀ ਵੀ ਅਸੀਂ ਮੰਗ ਕਰਦੇ ਹਾਂ।
ਅੱਜ ਘੱਗਰ ਤੇ ਆਏ ਹਾਂ। ਘੱਗਰ ਜਦੋਂ ਚੜ੍ਹਦਾ ਹੈ, ਆ ਸਾਡੇ ਸਾਰੇ ਪਿੰਡ ਸੱਚੀ ਗੁੱਜਰਾਂ, ਸੱਚੀ ਬ੍ਰਾਹਮਣਾ, ਧਰਮੇੜੀ, ਸਾਰਿਆਂ ਵਿੱਚ ਬਹੁਤ ਬੜਾ ਨੁਕਸਾਨ ਕਰ ਦਿੰਦਾ ਹੈ। ਪਰ ਐਤਕੀ ਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ ਕਿ ਹਾਲੇ ਡਾਊਨ ਹੈ ਤੇ ਉਹ ਤੋਂ ਪਹਿਲੇ ਸਾਡੀ ਕੋਸ਼ਿਸ਼ ਹੈ ਕਿ ਜੇ ਕਿਤੇ ਕੋਈ ਨੁਕਸਾਨ ਹੁੰਦਾ ਵੀ ਹੋਵੇ ਤਾਂ ਅਸੀਂ ਕੰਟਰੋਲ ਕਰ ਲਈਏ ਤੇ ਇਹਦੇ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਸਾਹਿਬ ਵੀ ਆਏ ਨੇ ਤੇ ਸਾਰੀ ਫੌਜ ਇਹਨਾਂ ਦੀ ਨਾਲ ਆਈ ਹੈ। ਸੋ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਜੇ ਹੜ੍ਹ ਆਉਣ ਤੋਂ ਪਹਿਲਾਂ ਹੀ ਕੰਟਰੋਲ 'ਚ ਹੋ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਜੇ ਨੁਕਸਾਨ ਹੋ ਜਾਵੇ ਫਿਰ ਤਾਂ ਰਾਸ਼ਨ ਵੰਡਣ ਵਾਲੀ ਗੱਲ ਹੋ ਜਾਂਦੀ ਹੈ, ਹੋਰ ਤਾਂ ਨਹੀਂ ਕੋਈ ਰਹਿ ਜਾਂਦੀ। ਸੋ ਉਹਦੇ ਲਈ ਅਸੀਂ ਆਏ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਅੱਗੇ ਕਿ ਵੀ ਇੱਦਾਂ ਹੀ ਇੱਥੇ ਠੀਕ ਰੱਖੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਕੰਨੀ ਬਹੁਤ ਬੜਾ ਨੁਕਸਾਨ ਹੋਇਆ। ਬੰਦਿਆਂ ਦਾ ਨੁਕਸਾਨ ਵੀ ਹੋਇਆ, ਡੰਗਰਾਂ ਦਾ ਨੁਕਸਾਨ ਵੀ ਹੋਇਆ, ਘਰਾਂ ਦਾ ਨੁਕਸਾਨ ਵੀ ਹੋਇਆ, ਹਰ ਚੀਜ਼ ਦਾ ਹੀ ਨੁਕਸਾਨ ਹੋਇਆ ਜਿਹੜਾ ਨਾ ਪੂਰਾ ਹੋਣਾ ਘੱਟ ਹੈ। ਸੋ ਜਿੱਥੇ ਸਾਡੀ ਉੱਥੇ ਡਿਊਟੀ ਬਣਦੀ ਜਾਣ ਦੀ, ਉੱਥੇ ਸਭ ਤੋਂ ਪਹਿਲਾਂ ਸਾਡੀ ਡਿਊਟੀ ਇੱਥੇ ਬਣਦੀ ਹੈ, ਕਿਉਂਕਿ ਅਸੀਂ ਇੱਥੇ ਲੋਕਲ ਬੈਠੇ ਹਾਂ। ਜੇ ਅਸੀਂ ਇੱਥੇ ਨਾ ਕਰਾਂਗੇ, ਉੱਥੇ ਵੀ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਹੈ। ਸੋ ਇੱਥੇ ਜਿਹੜੀ ਚੀਜ਼ ਦੀ ਲੋੜ ਹੈ ਜਾਂ ਕੁਛ ਹੋਰ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਮੁਹੱਈਆ ਕਰਵਾਈਏ। ਦੇਖੋ, ਇਹਦਾ ਪਲਾਨ ਤਾਂ ਅਸੀਂ ਬਣਾਇਆ ਸੀਗਾ। ਦੇਖੋ, ਪਿੱਛੇ ਜੀਰਕਪੁਰ ਦੇ ਲਾਗੇ ਜਾ ਕੇ ਨਾ ਡੈਮ ਬਣ ਜਾਵੇ ਤੇ ਇਹਨੂੰ ਚੈਨਲਾਈਜ਼ ਕਰ ਲਵੇ, ਡੂੰਘਾ ਹੋ ਜਾਵੇ ਇਹ। ਪਰ ਇਹ ਸਾਰੇ ਆਪਣਾ ਗੱਲ ਕਰਦੇ ਵੀ ਸਫਾਈ ਕਰਤੀ, ਇਕੱਲੀ ਸਫਾਈ ਨਾਲ ਨਹੀਂ ਗੱਲ ਬਣਦੀ। ਜਿੰਨਾ ਚਿਰ ਇਹਨੂੰ ਡੂੰਘਾ ਨਹੀਂ ਕਰਦੇ ਹਾਂ, ਤੇ ਡੂੰਘਾ ਕਰਕੇ ਆਲੇ ਦੁਆਲੇ ਕਿਨਾਰੇ ਇਹਦੇ ਤਕੜੇ ਨਹੀਂ ਹੁੰਦੇ ਹਨ, ਇਹਦੇ ਆਲੇ ਦੁਆਲੇ ਪਾਲੀਆਂ ਬਣਨ, ਪਾਲੀਆਂ ਬਣ ਕੇ ਰੋਡ ਚੱਲਣ ਲੱਗ ਜੇ, ਲੋਕਾਂ ਨੂੰ ਸਹੂਲਤ ਵੀ ਹੋ ਜਾਵੇ ਤੇ ਨਾਲ ਇਹ ਜਿਹੜਾ ਟੁੱਟ ਜਾਂਦਾ ਉਹ ਵੀ ਬੰਦ ਹੋ ਜਾਵੇ। ਇਹ ਪੱਕਾ ਇਲਾਜ ਹੈ ਇਹਦਾ। ਤੇ ਪਰ ਅਸੀਂ ਕੀ ਕਰਦੇ ਹਾਂ? ਅਸੀਂ ਤਾਂ ਟੈਂਪਰੇਰੀ ਕਰਦੇ ਹਾਂ। ਲਓ ਜੀ, ਹੜ੍ਹ ਆ ਗਿਆ, ਹੜ੍ਹ ਆ ਗਿਆ ਤਾਂ ਅਸੀਂ ਕੱਢ ਰਹੇ ਹਾਂ, ਉਹ 'ਚ ਬੂੰਦੀ ਕੱਢ ਰਹੇ ਹਾਂ, ਹੋਰ ਕੱਢ ਰਹੇ ਹਾਂ। ਇਹਦੇ ਨਾਲ ਕੋਈ ਪੱਕਾ ਹੱਲ ਨਹੀਂ ਹੈ। ਪੱਕਾ ਹੱਲ ਤਾਂ ਸਾਨੂੰ ਇਹੀ ਕਰਨਾ ਪਊਗਾ ਕਿ ਵੀ ਪਿੱਛੇ ਡੈਮ ਬਣਾ ਕੇ ਤੇ ਇੱਥੇ ਇਹਨੂੰ ਡੂੰਘਾ ਕਰਕੇ, ਜਿੰਨਾ ਚੌੜਾ ਕਰ ਸਕਦੇ ਚੌੜਾ ਕਰਕੇ ਆਲੇ ਦੁਆਲੇ ਇਹਦੇ ਰਸਤੇ ਬਣਵਾ ਦਈਏ। ਰਸਤੇ ਬਣਾਉਣ ਵਾਲੇ ਕਾਫੀ ਮਸਲਾ ਹੱਲ। ਦੇਖੋ, ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ ਜੀ? ਹਰ ਬੰਦੇ ਨਾਲ ਕਰਨੀ ਚਾਹੀਦੀ ਹੈ। ਦੇਖੋ, ਇਹ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਕਹੂੰਗਾ ਕਿ ਆਪਣੇ ਸੂਬੇ ਦੇ ਲਈ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਉਹ ਕਿਸੇ ਨਾਲ ਵੀ ਗੱਲ ਕਰਨ, ਮਸਲਾ ਹੱਲ ਹੋਣਾ ਚਾਹੀਦਾ। ਜੇ ਆਪਾਂ ਆਪਣੀ ਈਗੋ ਲੈ ਕੇ, ਮੈਂ ਲੈ ਕੇ ਗੱਲ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ ਕਿ ਜਿੱਥੋਂ ਮਸਲਾ ਹੱਲ ਹੁੰਦਾ, ਸੈਂਟਰ ਤੋਂ ਹੁੰਦਾ, ਸੈਂਟਰ ਨਾਲ ਕਰਨ। ਹਰ ਬੰਦੇ ਨਾਲ ਇਹਨਾਂ ਨੂੰ ਤਾਂ ਨੀਵਾਂ ਹੋ ਕੇ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਸੂਬਾ ਸਾਡਾ ਮਰ ਰਿਹਾ ਤੇ ਉੱਥੇ ਲਈ ਕੀ ਹੋਇਆ। ਜੋ ਹੁਣ ਹਾਲਾਤ ਪੈਦਾ ਹੋ ਰਹੇ ਨੇ ਗੁਰਦਾਸਪੁਰ ਕੰਨੀ ਤੇ ਅੰਮ੍ਰਿਤਸਰ ਕੰਨੀ, ਉਹ ਕੋਈ ਦੇਖਣ ਵਾਲੇ ਥੋੜ੍ਹੋ ਨੇ। ਐਡਾ ਬੜਾ ਨੁਕਸਾਨ, ਬੰਦਿਆਂ ਦਾ ਨੁਕਸਾਨ, ਜਿਹੜਾ ਇੱਕ ਬੰਦਾ ਚਲਿਆ ਗਿਆ ਉਹਨੇ ਮੁੜ ਕੇ ਥੋੜ੍ਹੋ ਆਉਣਾ।
ਜੋ ਮੁੱਖ ਮੰਤਰੀ ਨੇ, ਉਹ ਇਸ ਇਲਾਕੇ ਚੋਂ ਦੋ ਵਾਰ ਐਮਪੀ ਰਹਿ ਚੁੱਕੇ ਨੇ, ਇੱਥੋਂ ਇਲੈਕਸ਼ਨ ਲੜ ਚੁੱਕੇ ਨੇ। ਮੌਜੂਦਾ ਇਰੀਗੇਸ਼ਨ ਮਿਨਿਸਟਰ, ਡਰੇਨੇਜ ਡਿਪਾਰਟਮੈਂਟ ਦਾ ਮਿਨਿਸਟਰ, ਉਹ ਇਸ ਹਲਕੇ ਦਾ ਹੈਗਾ। ਪਰ ਜਿਹੜਾ ਕੰਮ ਜਿਸ ਤਰੀਕੇ ਦਾ ਹੋਣਾ ਚਾਹੀਦਾ ਸੀਗਾ ਡਰੇਨੇਜ ਦਾ, ਘੱਗਰ ਦੀ ਸਫਾਈ ਦਾ, ਘੱਗਰ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਦਾ, ਉਹ ਨਹੀਂ ਹੋਇਆ। ਸਮਾਂ ਬਹੁਤ ਵੱਡਾ ਘਪਲਾ ਹੋਇਆ। ਮੈਂ ਅਖਬਾਰ ਦੇ ਵਿੱਚ ਵੀ ਪਹਿਲਾਂ ਬਿਆਨ ਦੇ ਚੁੱਕਿਆ, ਪਬਲਿਕਲੀ ਵੀ ਕਹਿ ਚੁੱਕਿਆ ਕਿ ਜੇ ਸਮੇਂ ਸਿਰ ਡਰੇਨਾਂ ਦੀ ਸਫਾਈ ਹੋਈ ਹੁੰਦੀ ਤਾਂ ਕੁਝ ਜਿਹੜੇ ਪਿੰਡਾਂ 'ਚ ਨੁਕਸਾਨ ਹੋਇਆ ਉਹ ਨਹੀਂ ਹੋਣਾ ਸੀ। ਇਹਨਾਂ ਨੇ ਟੈਂਡਰ ਅਲਾਟ ਵੀ ਕਰਤੇ ਪਰ ਕੰਮ ਨਹੀਂ ਕੀਤਾ। ਇਹ ਸੋਚ ਕੇ ਕੰਮ ਨਹੀਂ ਕੀਤਾ ਵੀ ਬਾਰਿਸ਼ਾਂ 'ਚ ਕਿੰਨਾ ਬਾਹਲਾ ਮੀਂਹ ਪੈਣਾ ਨਹੀਂ, ਵੀ ਐਂ ਲੰਘ ਜੂਗਾ, ਸਾਨੂੰ ਕੰਮ ਕਰਨਾ ਨਹੀਂ ਪੈਣਾ, ਪੈਸਾ ਸਾਰਾ ਖਾ ਜਾਣਾ। ਪਰ ਜਦ ਮੀਂਹ ਪੈ ਗਿਆ, ਉੱਥੇ ਸਫਾਈ ਨਹੀਂ ਸੀ ਹੋਈ ਤੇ ਜਿਹੜਾ ਸਾਰਾ ਪਾਣੀ ਉਛਲ ਕੇ ਖੇਤਾਂ 'ਚ ਚਲੇ ਗਿਆ ਤੇ ਬਹੁਤ ਵੱਡਾ ਪਿੱਛੇ ਜਿਹੜੇ ਕਈ ਪਿੰਡਾਂ ਦੇ ਵਿੱਚ ਜਿਹੜਾ ਹੈ ਬੜਾ ਨੁਕਸਾਨ ਹੋਇਆ ਹੈ। ਕੋਟੜਾ ਤੇ ਆਲਮਪੁਰ, ਫਿਰ ਚੋਟੀਆਂ, ਇਹ ਪਿੰਡਾਂ 'ਚ ਬਹੁਤ ਮਾਰ ਪਈ ਹੈ। ਤੇ ਇੱਥੇ ਵੀ ਮੈਂ ਸਮਝਦਾ ਵੀ ਹੁਣ ਸਰਕਾਰ ਕਹਿ ਬੜੀ ਦੇਰ ਦੀ ਰਹੀ ਹੈ, ਪਰ ਇਹਦਾ ਕੋਈ ਸਥਾਈ ਹੱਲ ਕਰਨ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ ਤੇ ਲੋਕ ਆਪਦੇ ਪੱਧਰ ਤੇ ਕਰ ਰਹੇ ਨੇ। ਜਦ ਸਾਡੀ ਸਰਕਾਰ ਸੀ, ਅਸੀਂ ਪੰਚਾਇਤਾਂ ਨੂੰ ਜਿਹੜਾ ਹੈ ਆਪਣਾ ਮੰਡਵੀ ਤੱਕ ਤਾਂ ਅਸੀਂ, ਸੌਰੀ, ਮਕੋੜ ਸਾਹਿਬ ਤੱਕ ਤਾਂ ਸਰਕਾਰ ਕੰਮ ਕਰਦੀ ਸੀ ਸਾਰਾ। ਉਦੋਂ ਅੱਗੇ ਕਿਉਂਕਿ ਸਟੇ ਹੋਈ ਸੀ, ਸਾਰਾ ਕੰਮ ਪੰਚਾਇਤਾਂ ਨੂੰ ਪੈਸੇ ਦਿੰਦੇ ਸੀ ਵੀ ਹਰ ਸਾਲ ਉਹ ਬੰਨ੍ਹ ਮਜ਼ਬੂਤ ਕਰਦੇ ਸੀ ਤੇ ਪੰਚਾਇਤਾਂ ਜਿਹੜੀਆਂ ਆਪਦੇ ਲੈਵਲ ਤੇ ਪਹਿਲਾਂ ਹੀ ਤਿਆਰੀ ਕਰ ਲੈਂਦੀਆਂ ਸੀ। ਪਰ ਇਸ ਸਾਲ ਉਹ ਕੋਈ ਪੈਸਾ ਪਿਛਲੇ ਕਾਫੀ ਸਮੇਂ ਤੋਂ ਹੁਣ ਪੰਚਾਇਤਾਂ ਨੂੰ ਪੈਸਾ ਨਹੀਂ ਮਿਲ ਰਿਹਾ ਤੇ ਇਸ ਕਰਕੇ ਹੁਣ ਤਾਂ ਅਕਾਲ ਪੁਰਖ ਦੇ ਅੱਗੇ ਹੀ ਅਰਦਾਸ ਹੈ ਵੀ ਸੁੱਖ ਸ਼ਾਂਤੀ ਜਿਹੜੇ ਆ ਦਿਨ ਲੰਘ ਜਾਣ ਤੇ ਲੋਕਾਂ ਦਾ ਬਚਾਅ ਹੋ ਜੇ। ਨਹੀਂ, ਸਰਕਾਰ ਵੱਲੋਂ ਕੋਈ ਮਦਦ ਨਹੀਂ, ਸਰਕਾਰ ਵੱਲੋਂ ਕੋਈ ਸਹਾਰਾ ਨਹੀਂ ਲੋਕਾਂ ਦਾ। ਇਹ ਜੋ ਸੰਗਤ ਨੇ ਕੀਤਾ ਹੈ, ਸਾਰਾ ਆਪਦੇ ਪੱਧਰ ਤੇ ਆਪਦੀ ਹਿੰਮਤ ਨਾਲ ਲੋਕਾਂ ਨੇ, ਇਲਾਕੇ ਦੀ ਸੰਗਤ ਨੇ ਇਹ ਸਾਰੇ ਉਪਰਾਲੇ ਕੀਤੇ।
ਸਰ, ਇੱਕ ਸੈਂਟਰ ਦੀ ਗਵਰਨਮੈਂਟ ਵੱਲੋਂ ਜੋ ਡੈਮਾਂ ਦੇ ਵਿੱਚ ਪਾਣੀ ਰੱਖਿਆ ਜਾਂਦਾ, ਉਹ ਟਾਈਮ ਤੇ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ। ਹੁਣ ਭਰ ਕੇ ਬਾਅਦ ਚ ਛੱਡ ਕੇ ਲੋਕਾਂ ਨੂੰ ਡੁੱਬੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਹੈ। ਮੈਂ ਤਾਂ ਕਹਾਂਗਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨੋਂ ਬਰਾਬਰ ਦੀਆਂ ਜ਼ਿੰਮੇਵਾਰ ਨੇ ਲੋਕਾਂ ਦੀ ਤਰਾਸਦੀ ਲਈ। ਤੇ ਨਾਲੇ ਇਹਨਾਂ ਨੇ ਕੱਲ ਇਹਨੂੰ ਡਿਜ਼ਾਸਟਰ ਡਿਕਲੇਅਰ ਕੀਤਾ ਜੀ। ਪਾਣੀ ਆਏ ਨੂੰ ਹਫ਼ਤੇ ਤੋਂ ਉੱਤੇ ਹੋ ਗਿਆ। ਡਿਜ਼ਾਸਟਰ ਜਿਹੜਾ ਪੰਜਾਬ ਦੇ ਵਿੱਚ ਕੱਲ ਐਲਾਨ ਕੀਤਾ ਹੈ, ਇਹ ਹਫ਼ਤਾ ਸੁੱਤੇ ਰਹੇ, ਉਦੋਂ ਇਹਨਾਂ ਨੂੰ ਸੋਝੀ ਨਹੀਂ ਆਈ। ਉਦੋਂ ਤਕਰੀਬਨ ਮਾਝਾ ਦੁਆਬਾ ਅੱਧੇ ਨਾਲੋਂ ਵੱਧ ਡੁੱਬਿਆ ਪਿਆ। ਇਹਨਾਂ ਨੇ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਜਿਹੜੇ ਹੈ ਨੇ ਇਹਨਾਂ ਨੇ ਐਸੇ ਸਟੈਪ ਨਹੀਂ ਲਏ ਜਿਨ੍ਹਾਂ
ਪਿੰਡ ਦੇ ਆਲੇ ਦੁਆਲੇ ਜਿਹੜੀ ਸਾਰੀ ਤਬਾਹੀ ਟਾਂਗਰੀ ਨਦੀ ਨੇ ਮਚਾਈ ਆ, ਇਹ ਗੱਲ ਬਿਲਕੁਲ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਨੇ ਵੀ ਇਹ ਵਰਡਿਕਟ ਦਿੱਤੀ ਆ। ਅਸੀਂ ਵੀ 2 ਦਿਨ ਪਹਿਲਾਂ ਕਿਹਾ ਸੀ ਵੀ ਇਹ ਕੁਦਰਤੀ ਆਫਤ ਦੇ ਨਾਲ ਨਾਲ ਮੈਨ ਮੇਡ ਕਲੈਮਟੀ ਜ਼ਿਆਦਾ, ਇਹ ਮਨੁੱਖਤਾ ਦੀ ਬਣਾਈ ਜਿਹੜੀ ਆਫਤ ਆ ਉਹ ਜ਼ਿਆਦਾ, ਕਿਉਂਕਿ ਜੇ ਕਿਤੇ ਸਹੀ ਮਾਇਨੇ ਵਿੱਚ ਘੱਗਰ ਨੂੰ ਠੀਕ ਤਰੀਕੇ ਨਾਲ ਚੈਨਲਾਈਜ਼ ਕੀਤਾ ਹੁੰਦਾ, ਜਿਹੜਾ 97 ਦੇ ਵਿੱਚ ਅਸੀਂ ਪ੍ਰੋਜੈਕਟ ਬਣਾਇਆ ਸੀ, 136 ਕਰੋੜ ਖਰਚ ਵੀ ਕਰਤਾ ਸੀ ਮਕਰੌੜ ਸਾਹਿਬ ਤੱਕ ਖਨੌਰੀ ਤੋਂ, ਜੇ ਹਰਿਆਣੇ ਦੇ ਵੱਲੋਂ CWC ਵਿੱਚ ਪਾਈ ਅਰਜ਼ੀ ਨੂੰ ਚੁਕਵਾਇਆ ਜਾਂਦਾ, ਪੰਜਾਬ ਦੇ ਇਸ ਖਿੱਤੇ ਦੇ 4 ਮੁੱਖ ਮੰਤਰੀ ਰਹੇ, ਕਿਸੇ ਨੇ ਸੁਹਿਰਦਤਾ ਦੇ ਨਾਲ ਇਹਦਾ ਯਤਨ ਹੀ ਨਹੀਂ ਕੀਤਾ। ਅੱਜ ਇਹ ਦੁੱਖ ਨਾ ਝੱਲਣਾ ਪੈਂਦਾ ਮੈਂ ਸਮਝਦਾ, ਕਿਉਂਕਿ ਘੱਗਰ ਨੂੰ ਡਾਫ ਲੱਗੀ ਸਰਾਲੇ ਕੋਲ ਜਾ ਕੇ ਉਹਨੇ SYL ਤੋੜਤੀ, 25 ਦਰਾ ਤੋੜਤਾ, ਨਰਵਾਣਾ ਬ੍ਰਾਂਚ ਤੋੜਤੀ, ਸਾਰੀਆਂ ਟੁੱਟ ਕੇ ਫੇਰ ਉਹਨਾਂ ਨੇ ਧੱਕਾ ਮਾਰਿਆ ਤੇ ਹਰਿਆਣੇ ਦੇ ਨਹਿਰਾਂ ਦੇ ਉਹਨਾਂ ਨੇ ਗੇਟ ਖੋਲ੍ਹਤੇ। ਅੱਜ ਉਹਦੇ ਕਰਕੇ ਪਾਣੀ ਜਿਹੜਾ ਹੈ ਜਨਸੂਹੀ ਹੈੱਡ ਦੇ ਕੋਲੋਂ ਅੱਜ ਮੋਹਲਗੜ੍ਹ ਦੇ ਵਿੱਚ ਤੇ ਸਾਡੇ ਹੋਰ ਸਾਰੇ ਪਿੰਡਾਂ ਦੇ ਵਿੱਚ ਫੈਲਿਆ ਹੋਇਆ। ਔਰ ਖਾਸ ਤੌਰ ਤੇ ਮੈਂ ਡਿਪਟੀ ਕਮਿਸ਼ਨਰ ਪਟਿਆਲੇ ਨੂੰ ਵੀ ਐਸਡੀਐਮ ਨੂੰ ਕਿਹਾ ਕਿ ਉਹਨਾਂ ਨੂੰ ਲੈ ਕੇ ਇਹ ਗੇਟ ਜਿਹੜੇ ਨੇ ਬੰਦ ਕਰਵਾਏ ਜਾਣ। ਸੀਐਮ ਹਰਿਆਣੇ ਨਾਲ ਵੀ ਗੱਲ ਕਰ ਰਹੇ ਹਾਂ, ਰਾਬਤਾ ਕਾਇਮ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਲੋਕਾਂ ਨੂੰ ਬਚਾਉਣ ਲਈ ਸਾਨੂੰ ਨਾ ਮਾਰੋ ਤੇ ਪਾਣੀ ਜੇ ਛੱਡਣਾ ਤਾਂ ਥੋੜਾ ਥੋੜਾ ਕਰਕੇ ਛੱਡੋ ਤਾਂ ਕਿ ਇੱਧਰ ਬੰਨ ਨਾ ਟੁੱਟ ਜੇ। ਬੰਨ ਟੁੱਟਣ ਦੇ ਕਿਨਾਰੇ ਖੜਾ, ਪਰ ਬੜੀ ਨਾਜ਼ੁਕ ਸਥਿਤੀ ਆ, ਸਾਰਾ ਪਿੰਡ ਦੇ ਇਲਾਕੇ ਦੇ ਲੋਕ ਖੜੇ ਨੇ। ਔਰ ਇੱਕ ਵਾਰੀ ਫੇਰ ਅਸੀਂ ਮੁੱਖ ਮੰਤਰੀ ਹਰਿਆਣਾ ਨੂੰ ਬੇਨਤੀ ਕਰਾਂਗੇ ਕਿ ਉਹ ਗੇਟ ਜਿਹੜੇ ਚਾਰੇ ਖੋਲੇ ਨੇ ਉਹਨਾਂ ਦੇ ਵਿੱਚੋਂ ਘੱਟੋ ਘੱਟ 2 ਗੇਟ ਬੰਦ ਕਰਾਉਣ ਤਾਂ ਕਿ ਇਹ ਏਰੀਏ ਨੂੰ ਬਚਾਇਆ ਜਾ ਸਕੇ ਇਸ ਮਾਰ ਤੋਂ, ਜਿਹੜੀ ਮਾਰ ਮੈਂ ਕਹਿ ਸਕਦਾ ਮੈਨ ਮੇਡ ਮਾਰ ਆ। ਕੁਦਰਤੀ ਮਾਰ ਤਾਂ ਹੈ ਹੀ ਹੈ ਸਾਰੇ ਪੰਜਾਬ ਦੇ ਵਿੱਚ, ਪਰ ਇਹ ਤਾਂ ਆਪਣੀ ਬਣਾਈ ਮਾਰ ਝੱਲ ਰਿਹਾ, ਖਾਸ ਤੌਰ ਤੇ ਸਨੌਰ ਤੇ ਘਨੌਰ ਹਲਕਾ। ਜਲਦੀ ਤੋਂ ਜਲਦੀ ਗਿਰਦੌਰੀਆਂ ਕਰਕੇ ਔਰ ਇਹਦੀ ਰਿਪੋਰਟ ਕੇਂਦਰ ਨੂੰ ਭੇਜਣ। 2023 ਦੇ ਵਿੱਚ ਵੀ ਨੁਕਸਾਨ ਹੋਇਆ, 5 ਰੁਪਏ ਪੰਜਾਬ ਸਰਕਾਰ ਖਰਚ ਨਹੀਂ ਸਕੀ, ਕਿਉਂਕਿ ਜਿਹੜੇ ਨਾਰਮਸ ਅਡਾਪਟ ਕਰਨੇ ਹੁੰਦੇ ਆ ਡਿਜ਼ਾਸਟਰ ਮੈਨੇਜਮੈਂਟ ਦੇ, ਉਹ ਪੰਜਾਬ ਸਰਕਾਰ ਕਰ ਹੀ ਨਹੀਂ ਸਕੀ। ਗਾਲਾਂ ਕੱਢੀ ਗਏ, ਚਿੱਠੀਆਂ ਪਾਈ ਗਏ, ਬਿਆਨ ਦੇਈ ਗਏ। ਕਿਸੇ ਅਧਿਕਾਰੀ ਨੇ, ਕਿਸੇ ਵਜ਼ੀਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਆਪ ਦਿੱਲੀ ਜਾ ਕੇ ਆਪਣੀ ਸਥਿਤੀ ਤੋਂ ਜਾਣੂ ਨਹੀਂ ਕਰਾਇਆ। ਅੱਜ ਵੀ ਜੇ ਜਲਦੀ ਤੋਂ ਜਲਦੀ ਜਾਣੂ ਨਾ ਕਰਾਇਆ ਤਾਂ ਕੇਂਦਰ ਦੀਆਂ ਟੀਮਾਂ ਨੇ ਆਉਣਾ ਨਹੀਂ। ਜੇ ਕੇਂਦਰ ਦੀਆਂ ਟੀਮਾਂ ਨੇ ਆਉਣਾ ਨਹੀਂ, ਅਸੈਸਮੈਂਟ ਕਰਨੀ ਨਹੀਂ, ਤਾਂ ਅਸੀਂ ਡਿਜ਼ਾਸਟਰ ਮੈਨੇਜਮੈਂਟ ਦਾ ਭਾਵੇਂ 60,000 ਕਰੋੜ ਰੁਪਈਆ ਇਹਨਾਂ ਕੋਲ ਪਿਆ, ਉਹਦੇ 'ਚ ਦੁਆਨੀ ਨਹੀਂ ਖਰਚ ਸਕਦੇ। ਜੇ ਪੈਸਾ ਖਰਚਣਾ ਤਾਂ ਘੱਟੋ ਘੱਟ ਤੁਰਤ ਰਿਪੋਰਟ ਪ੍ਰੀਲਿਮਿਨਰੀ ਦਿੱਲੀ ਨੂੰ ਭੇਜਣ ਤੇ ਫੇਰ ਅਸੈਸਮੈਂਟ ਕਰੀ ਜਾਊਗੀ, ਟੀਮਾਂ ਆਉਣਗੀਆਂ ਤਾਂ ਕੁਦਰਤੀ ਆਫਤ ਡਿਕਲੇਅਰ ਕਰਕੇ ਡਿਜ਼ਾਸਟਰ ਮੈਨੇਜਮੈਂਟ ਤੋਂ ਅਸੀਂ ਖਰਚ ਜੋਗੇ ਹੋਵਾਂਗੇ। ਪੰਜਾਬ ਦੀ ਗਵਰਨਮੈਂਟ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਉਹ ਪਿਛਲੇ ਸਾਲ ਵਾਂਗ ਤੇ 2023 ਵਾਲੀ ਗਲਤੀ ਨਾ ਕਰਨ। 2023 ਵਾਲੀ ਜੇ ਗਲਤੀ ਕੀਤੀ ਤਾਂ ਪੰਜਾਬ ਦੇ ਲੋਕ ਹੁਣ ਮਾਫ ਨਹੀਂ ਕਰਨਗੇ। ਅੱਕੇ ਪਏ ਆ, ਤੰਗ ਆਏ ਪਏ ਆ ਲੋਕ, ਔਰ ਹੁਣ ਤਾਂ ਇੱਕ ਕਿਸਮ ਦਾ ਘਰਾਂ ਚੋਂ ਨਿਕਲੇ ਖੜੇ ਨੇ ਜੇ ਬਾਰ-ਬਾਰ ਸਰਕਾਰ ਨੇ ਗਲਤੀ ਦੁਹਰਾਈ। ਕਿਉਂਕਿ ਵੈਸੇ ਤਾਂ ਪੰਜਾਬ ਇੱਕ ਐਸਾ ਸੂਬਾ ਹਿੰਦੁਸਤਾਨ 'ਚ ਜਿਹਨੂੰ ਖੇਤੀ ਸੈਕਟਰ ਇੰਸ਼ੋਰੈਂਸ ਦੇ ਵਿੱਚ ਆਉਂਦਾ ਹੀ ਨਹੀਂ। ਹਰ ਸੂਬੇ ਨੇ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਖੇਤੀ ਨੂੰ ਇੰਸ਼ੋਰੈਂਸ ਲਿਆ, ਇਕੱਲਾ ਪੰਜਾਬ ਆ ਜਿਹੜਾ ਨਹੀਂ ਆਉਂਦਾ। ਪੰਜਾਬ ਸਰਕਾਰ ਜਾਂ ਤਾਂ ਕੇਂਦਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਸ਼ਾਮਲ ਹੋਵੇ ਆਪਣੀਆਂ ਸ਼ਰਤਾਂ ਬਣਾ ਕੇ, ਜਾਂ ਫਿਰ ਆਪਣੀ ਖੇਤੀ ਨੀਤੀ ਤਿਆਰ ਕਰੇ, ਕ੍ਰੌਪ ਇੰਸ਼ੋਰੈਂਸ ਪਾਲਿਸੀ ਬਣਾਵੇ ਔਰ ਉਹਦੇ 'ਚ ਕਿਸਾਨਾਂ ਤੋਂ ਨਾ ਕੋਈ ਕਿਸ਼ਤ ਲਈ ਜਾਵੇ, ਮੰਡੀ ਬੋਰਡ ਕਿਸ਼ਤ ਭਰੇ ਔਰ ਆਪਣੀ ਇੱਕ ਠੋਸ ਕ੍ਰੌਪ ਇੰਸ਼ੋਰੈਂਸ ਪਾਲਿਸੀ ਲੈ ਕੇ ਆਵੇ, ਤਾਂ ਕਿ ਲੋਕਾਂ ਦੇ ਜਿਹੜਾ ਖਰਾਬਾ ਹੋਇਆ, ਹੁਣ 15,000 ਰੁਪਏ ਦਾ ਤਾਂ ਤੇਲ ਬਲ ਜਾਂਦਾ, ਲਵਾਈ ਦੇ ਪੈਸੇ ਖਰਚ ਹੋ ਜਾਂਦੇ ਆ, ਖਾਦਾਂ ਲੱਗ ਜਾਂਦੀਆਂ, 15,000 ਨਾਲ ਕੀ ਬਣਦਾ? ਉਹ ਵੀ 33% ਤੋਂ ਉੱਪਰ ਜੇ ਖਰਾਬਾ ਹੋਵੇ ਤਾਂ ਦੇਣਗੇ। ਇਹ ਜੇ ਜ਼ਮੀਨਾਂ ਪੱਧਰੀਆਂ ਕਰਨੀਆਂ, ਟਿਊਬਵੈੱਲ ਬੰਦ ਹੋ ਗਏ, ਪਸ਼ੂ ਮਰ ਗਏ, ਘਰ ਢਹਿ ਗਏ, 80-80 ਹਜ਼ਾਰ ਰੁਪਏ ਦੀ ਇੱਕ ਏਕੜ ਦੀ ਫਸਲ ਤਬਾਹ ਹੋ ਗਈ। ਇਹ ਡਿਜ਼ਾਸਟਰ ਮੈਨੇਜਮੈਂਟ ਫੰਡਾਂ ਵਿੱਚੋਂ ਖਰਚ ਕਰਕੇ ਭਰਪਾਈ ਹੋ ਸਕਦੀ ਹੈ ਜਾਂ ਵਿਸ਼ੇਸ਼ ਪੈਕੇਜ। ਕੱਲ੍ਹ ਕੇਂਦਰੀ ਵਜ਼ੀਰ ਆਏ ਸੀ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਮਿਲੇ ਤੱਕ ਨਹੀਂ। ਜੇ ਕੇਂਦਰੀ ਵਜ਼ੀਰ ਪੰਜਾਬ 'ਚ ਆਇਆ ਹੋਵੇ ਤੇ ਮੁੱਖ ਮੰਤਰੀ ਮਿਲੇ ਹੀ ਨਾ, ਤਾਂ ਫਿਰ ਕੀ ਐਡੀ ਵੱਡੀ ਅਣਗਹਿਲੀ ਹੋਰ ਕੀ ਹੋ ਸਕਦੀ ਆ? ਜੇ ਇੱਥੇ ਨਹੀਂ ਮਿਲੇ ਤਾਂ ਦਿੱਲੀ ਜਾ ਕੇ ਮਿਲਣ, ਤਾਂ ਵਿਸ਼ੇਸ਼ ਪੈਕੇਜ ਦੇਣਗੇ ਦਿੱਲੀ ਵਾਲੇ। ਦਿੱਲੀ ਵਾਲੇ ਸੌਖਾ ਤਾਂ ਦੇਣ ਨਹੀਂ ਲੱਗੇ। ਸੋ ਇਹਦੀ ਵੀ ਅਸੀਂ ਮੰਗ ਕਰਦੇ ਹਾਂ।
ਅੱਜ ਘੱਗਰ ਤੇ ਆਏ ਹਾਂ। ਘੱਗਰ ਜਦੋਂ ਚੜ੍ਹਦਾ ਹੈ, ਆ ਸਾਡੇ ਸਾਰੇ ਪਿੰਡ ਸੱਚੀ ਗੁੱਜਰਾਂ, ਸੱਚੀ ਬ੍ਰਾਹਮਣਾਂ, ਧਰਮੇੜੀ, ਸਾਰਿਆਂ ਦੇ ਵਿੱਚ ਬਹੁਤ ਬੜਾ ਨੁਕਸਾਨ ਕਰ ਦਿੰਦਾ ਹੈ। ਪਰ ਐਤਕੀ ਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ ਕਿ ਹਾਲੇ ਡਾਊਨ ਹੈ ਤੇ ਉਹ ਤੋਂ ਪਹਿਲੇ ਸਾਡੀ ਕੋਸ਼ਿਸ਼ ਹੈ ਕਿ ਜੇ ਕਿਤੇ ਕੋਈ ਨੁਕਸਾਨ ਹੁੰਦਾ ਵੀ ਹੋਵੇ ਤਾਂ ਅਸੀਂ ਕੰਟਰੋਲ ਕਰ ਲਈਏ, ਤੇ ਇਹਦੇ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਸਾਹਿਬ ਵੀ ਆਏ ਨੇ ਤੇ ਸਾਰੀ ਫੌਜ ਇਹਨਾਂ ਦੀ ਨਾਲ ਆਈ ਹੈ। ਸੋ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਜੇ ਹੜ੍ਹ ਆਉਣ ਤੋਂ ਪਹਿਲਾਂ ਹੀ ਕੰਟਰੋਲ 'ਚ ਹੋ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਜੇ ਨੁਕਸਾਨ ਹੋ ਜਾਵੇ ਫਿਰ ਤਾਂ ਰਾਸ਼ਨ ਵੰਡਣ ਵਾਲੀ ਗੱਲ ਹੋ ਜਾਂਦੀ, ਹੋਰ ਨਹੀਂ ਕੋਈ ਰਹਿ ਜਾਂਦੀ। ਸੋ ਉਹਦੇ ਲਈ ਅਸੀਂ ਆਏ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਅੱਗੇ ਕਿ ਵੀ ਇੱਦਾਂ ਹੀ ਇੱਥੇ ਠੀਕ ਰੱਖੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਕੰਨੀ ਬਹੁਤ ਬੜਾ ਨੁਕਸਾਨ ਹੋਇਆ। ਬੰਦਿਆਂ ਦਾ ਨੁਕਸਾਨ ਵੀ ਹੋਇਆ, ਡੰਗਰਾਂ ਦਾ ਨੁਕਸਾਨ ਵੀ ਹੋਇਆ, ਘਰਾਂ ਦਾ ਨੁਕਸਾਨ ਵੀ ਹੋਇਆ, ਹਰ ਚੀਜ਼ ਦਾ ਹੀ ਨੁਕਸਾਨ ਹੋਇਆ ਜਿਹੜਾ ਨਾ ਪੂਰਾ ਹੋਣਾ ਘੱਟ ਹੈ। ਸੋ ਜਿੱਥੇ ਸਾਡੀ ਉੱਥੇ ਡਿਊਟੀ ਬਣਦੀ ਜਾਣ ਦੀ, ਉੱਥੇ ਸਭ ਤੋਂ ਪਹਿਲਾਂ ਸਾਡੀ ਡਿਊਟੀ ਇੱਥੇ ਬਣਦੀ ਹੈ, ਕਿਉਂਕਿ ਅਸੀਂ ਇੱਥੇ ਲੋਕਲ ਬੈਠੇ ਹਾਂ। ਜੇ ਅਸੀਂ ਇੱਥੇ ਨਾ ਕਰਾਂਗੇ, ਉੱਥੇ ਵੀ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਹੈ। ਸੋ ਇੱਥੇ ਜਿਹੜੀ ਚੀਜ਼ ਦੀ ਲੋੜ ਹੈ ਜਾਂ ਕੁਛ ਹੋਰ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਮੁਹੱਈਆ ਕਰਵਾਈਏ। ਦੇਖੋ, ਇਹਦਾ ਪਲਾਨ ਤਾਂ ਅਸੀਂ ਬਣਾਇਆ ਸੀਗਾ। ਦੇਖੋ, ਪਿੱਛੇ ਜੀਰਕਪੁਰ ਦੇ ਲਾਗੇ ਜਾ ਕੇ ਨਾ ਡੈਮ ਬਣ ਜਾਵੇ ਤੇ ਇਹਨੂੰ ਚੈਨਲਾਈਜ਼ ਕਰ ਲਵੇ, ਡੂੰਘਾ ਹੋ ਜਾਵੇ ਇਹ। ਪਰ ਇਹ ਸਾਰੇ ਆਪਣਾ ਗੱਲ ਕਰਦੇ ਵੀ ਸਫਾਈ ਕਰਤੀ, ਇਕੱਲੀ ਸਫਾਈ ਨਾਲ ਨਹੀਂ ਗੱਲ ਬਣਦੀ। ਜਿੰਨਾ ਚਿਰ ਇਹਨੂੰ ਡੂੰਘਾ ਨਹੀਂ ਕਰਦੇ ਹਾਂ ਤੇ ਡੂੰਘਾ ਕਰਕੇ ਆਲੇ ਦੁਆਲੇ ਕਿਨਾਰੇ ਇਹਦੇ ਤਕੜੇ ਨਹੀਂ ਹੁੰਦੇ ਹਨ, ਇਹਦੇ ਆਲੇ ਦੁਆਲੇ ਪਾਲੀਆਂ ਬਣਨ, ਪਾਲੀਆਂ ਬਣ ਕੇ ਰੋਡ ਚੱਲਣ ਲੱਗ ਜੇ, ਲੋਕਾਂ ਨੂੰ ਸਹੂਲਤ ਵੀ ਹੋ ਜਾਵੇ ਤੇ ਨਾਲ ਇਹ ਜਿਹੜਾ ਟੁੱਟ ਜਾਂਦਾ ਉਹ ਵੀ ਬੰਦ ਹੋ ਜਾਵੇ। ਇਹ ਪੱਕਾ ਇਲਾਜ ਹੈ ਇਹਦਾ। ਤੇ ਪਰ ਅਸੀਂ ਕੀ ਕਰਦੇ ਹਾਂ? ਅਸੀਂ ਤਾਂ ਟੈਂਪਰੇਰੀ ਕਰਦੇ ਹਾਂ। ਲਓ ਜੀ, ਹੜ੍ਹ ਆ ਗਿਆ, ਹੜ੍ਹ ਆ ਗਿਆ ਤਾਂ ਅਸੀਂ ਕੱਢ ਰਹੇ ਹਾਂ, ਉਹ 'ਚ ਬੂੰਦੀ ਕੱਢ ਰਹੇ ਹਾਂ, ਹੋਰ ਕੱਢ ਰਹੇ ਹਾਂ। ਇਹਦੇ ਨਾਲ ਕੋਈ ਪੱਕਾ ਹੱਲ ਨਹੀਂ ਹੈ। ਪੱਕਾ ਹੱਲ ਤਾਂ ਸਾਨੂੰ ਇਹੀ ਕਰਨਾ ਪਊਗਾ ਕਿ ਵੀ ਪਿੱਛੇ ਡੈਮ ਬਣਾ ਕੇ ਤੇ ਇੱਥੇ ਇਹਨੂੰ ਡੂੰਘਾ ਕਰਕੇ, ਜਿੰਨਾ ਚੌੜਾ ਕਰ ਸਕਦੇ ਚੌੜਾ ਕਰਕੇ ਆਲੇ ਦੁਆਲੇ ਇਹਦੇ ਰਸਤੇ ਬਣਵਾ ਦਈਏ। ਰਸਤੇ ਬਣਾਉਣ ਵਾਲੇ ਕਾਫੀ ਮਸਲਾ ਹੱਲ। ਦੇਖੋ, ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ ਜੀ? ਹਰ ਬੰਦੇ ਨਾਲ ਕਰਨੀ ਚਾਹੀਦੀ ਹੈ। ਦੇਖੋ, ਇਹ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਕਹੂੰਗਾ ਕਿ ਆਪਣੇ ਸੂਬੇ ਦੇ ਲਈ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਉਹ ਕਿਸੇ ਨਾਲ ਵੀ ਗੱਲ ਕਰਨ, ਮਸਲਾ ਹੱਲ ਹੋਣਾ ਚਾਹੀਦਾ। ਜੇ ਆਪਾਂ ਆਪਣੀ ਈਗੋ ਲੈ ਕੇ, ਮੈਂ ਲੈ ਕੇ ਗੱਲ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ ਕਿ ਜਿੱਥੋਂ ਮਸਲਾ ਹੱਲ ਹੁੰਦਾ ਸੈਂਟਰ ਤੋਂ ਹੁੰਦਾ, ਸੈਂਟਰ ਨਾਲ ਕਰਨ। ਹਰ ਬੰਦੇ ਨਾਲ ਇਹਨਾਂ ਨੂੰ ਤਾਂ ਨੀਵਾਂ ਹੋ ਕੇ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਸੂਬਾ ਸਾਡਾ ਮਰ ਰਿਹਾ ਤੇ ਉੱਥੇ ਲਈ ਕੀ ਹੋਇਆ। ਜੋ ਹੁਣ ਹਾਲਾਤ ਪੈਦਾ ਹੋ ਰਹੇ ਨੇ ਗੁਰਦਾਸਪੁਰ ਕੰਨੀ ਤੇ ਅੰਮ੍ਰਿਤਸਰ ਕੰਨੀ, ਉਹ ਕੋਈ ਦੇਖਣ ਵਾਲੇ ਥੋੜ੍ਹਾ ਨੇ। ਐਡਾ ਬੜਾ ਨੁਕਸਾਨ, ਬੰਦਿਆਂ ਦਾ ਨੁਕਸਾਨ, ਜਿਹੜਾ ਇੱਕ ਬੰਦਾ ਚਲਿਆ ਗਿਆ ਉਹਨੇ ਮੁੜ ਕੇ ਥੋੜ੍ਹਾ ਆਉਣਾ।
ਜੋ ਮੁੱਖ ਮੰਤਰੀ ਨੇ, ਉਹ ਇਸ ਇਲਾਕੇ ਚੋਂ ਦੋ ਵਾਰ ਐਮਪੀ ਰਹਿ ਚੁੱਕੇ ਨੇ, ਇੱਥੋਂ ਇਲੈਕਸ਼ਨ ਲੜ ਚੁੱਕੇ ਨੇ। ਮੌਜੂਦਾ ਇਰੀਗੇਸ਼ਨ ਮਿਨਿਸਟਰ, ਡਰੇਨੇਜ ਡਿਪਾਰਟਮੈਂਟ ਦਾ ਮਿਨਿਸਟਰ, ਉਹ ਇਸ ਹਲਕੇ ਦਾ ਹੈਗਾ। ਪਰ ਜਿਹੜਾ ਕੰਮ ਜਿਸ ਤਰੀਕੇ ਦਾ ਹੋਣਾ ਚਾਹੀਦਾ ਸੀਗਾ ਡਰੇਨੇਜ ਦਾ, ਘੱਗਰ ਦੀ ਸਫਾਈ ਦਾ, ਘੱਗਰ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਦਾ, ਉਹ ਨਹੀਂ ਹੋਇਆ। ਸਮਾਂ ਬਹੁਤ ਵੱਡਾ ਘਪਲਾ ਹੋਇਆ। ਮੈਂ ਅਖਬਾਰ ਦੇ ਵਿੱਚ ਵੀ ਪਹਿਲਾਂ ਬਿਆਨ ਦੇ ਚੁੱਕਿਆ, ਪਬਲਿਕਲੀ ਵੀ ਕਹਿ ਚੁੱਕਿਆ ਕਿ ਜੇ ਸਮੇਂ ਸਿਰ ਡਰੇਨਾਂ ਦੀ ਸਫਾਈ ਹੋਈ ਹੁੰਦੀ ਤਾਂ ਕੁਝ ਜਿਹੜੇ ਪਿੰਡਾਂ 'ਚ ਨੁਕਸਾਨ ਹੋਇਆ ਉਹ ਨਹੀਂ ਹੋਣਾ ਸੀ। ਇਹਨਾਂ ਨੇ ਟੈਂਡਰ ਲਾ